ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੀਆਂ ਮੁਸ਼ਕਲਾਂ ਹੋਰ ਵੱਧਦੀਆਂ ਨਜ਼ਰ ਆਉਣਗੀਆਂ, ਯਾਨੀ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਜਿਹੜੀ ਹੈ ਅਜੇ ਹੋਰ ਮੱਕੜ ਜਾਲ 'ਚ ਫਸਦੀ ਨਜ਼ਰ ਆਏਗੀ ਔਰ ਇਹ ਮੱਕੜ ਜਾਲ ਕਿਸੇ ਹੋਰ ਦਾ ਨਹੀਂ ਸਗੋਂ ਕੇਂਦਰੀ ਏਜੰਸੀਆਂ ਦਾ ਹੋਵੇਗਾ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਕਾਫੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਜਾਣਕਾਰੀ ਸਿਰਫ ਤੇ ਸਿਰਫ Point of Punjab ਤੇ ਹੀ ਤੁਹਾਨੂੰ ਇਹ ਮਿਲੇਗੀ ਕਿ D I G Ropar range Harcharan Singh Bhullar ਦੀ ਗ੍ਰਿਫਤਾਰੀ ਤੋਂ ਬਾਅਦ ਜੋ ਤੁਸੀਂ ਦੇਖਿਆ ਕਿ ਬੀਤੇ ਦਿਨ C B I ਨੇ ਕਿਸ ਤਰ੍ਹਾਂ ਰੰਗੇ ਹੱਥੀਂ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ, ਫਿਰ ਉਸ ਤੋਂ ਬਾਅਦ ਲਗਾਤਾਰ ਰੇਡਾਂ ਚੱਲੀਆਂ ਚੰਡੀਗੜ੍ਹ ਤੇ ਪੰਜਾਬ ਦੇ ਕਈ ਟਿਕਾਣਿਆਂ ਤੇ ਔਰ ਪੰਜਾਬ ਤੋਂ ਇਲਾਵਾ ਚੰਡੀਗੜ੍ਹ ਦੇ ਜਿਹੜੇ ਘਰ ਤੇ ਰੇਡ ਪਈ, ਪੰਜ ਕਰੋੜ ਤੋਂ ਜ਼ਿਆਦਾ ਕੈਸ਼, ਕਿੰਨੇ ਕਿਲੋ ਸੋਨਾ, ਲਗਜ਼ਰੀ ਗੱਡੀਆਂ ਤੇ ਲੋਕਰਾਂ ਦੀਆਂ ਚਾਬੀਆਂ ਤੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਦੇ ਕਾਗਜ਼ਾਤ ਜਿਹੜੇ ਉੱਥੋਂ ਬਰਾਮਦ ਕੀਤੇ ਗਏ, ਜਿਸ ਤੋਂ ਬਾਅਦ ਅੱਜ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ ਤੇ ਹੁਣ ਅੱਗੇ ਰਿਮਾਂਡ ਲਿਆ ਜਾਏਗਾ। ਪਰ ਸਵਾਲ ਇਸ ਤੋਂ ਵੱਡਾ ਏ ਕਿ ਇਕੱਲਾ ਹਰਚਰਨ ਭੁੱਲਰ ਜਾਂ ਕੋਈ ਹੋਰ। ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਕੇਂਦਰੀ ਏਜੰਸੀਆਂ ਦੀ ਨਜ਼ਰ ਹੁਣ ਪੰਜਾਬ 'ਚ ਹੈ, ਜਾਂ ਕਹਿ ਲਈਏ ਕਿ ਪੰਜਾਬ ਦੀ ਬਿਊਰੋਕ੍ਰੇਸੀ ਦੇ ਨਾਲ-ਨਾਲ ਪੰਜਾਬ ਦੀ ਸਰਕਾਰ ਤੇ ਵੀ ਹੈ। ਆਉਣ ਵਾਲੇ ਦਿਨਾਂ 'ਚ ਹੁਣ ਚੂੰਕਿ ਜਿਸ ਤਰੀਕੇ ਨਾਲ ਇੱਕ ਆਈਪੀਐਸ ਅਫਸਰ ਜਿਹੜਾ ਕੇਂਦਰੀ ਏਜੰਸੀਆਂ ਦੇ ਅੜਿੱਕੇ ਚੜਿਆ, ਜਿਹਨੂੰ ਕਿ ਟਰੈਪ ਲਾ ਕੇ ਕਈ ਦਿਨਾਂ ਦਾ ਉਸ ਤੋਂ ਬਾਅਦ ਰੰਗੇ ਹੱਥੀਂ ਫੜਿਆ ਗਿਆ, ਸੋ ਸੋਰਸਸ ਇਹ ਦੱਸ ਰਹੇ ਨੇ ਕਿ ਆਉਣ ਵਾਲੇ ਦਿਨਾਂ 'ਚ ਕੁਝ ਸਿਆਸੀ ਲੋਕਾਂ ਤੇ ਜਾਂ ਸਿਸਟਮ ਦੇ ਲੋਕਾਂ ਤੇ ਇੱਕ ਵੱਡੀ ਕਾਰਵਾਈ ਹੋਣ ਜਾ ਰਹੀ ਹੈ ਔਰ ਇਹ ਕਾਰਵਾਈ ਦੀਵਾਲੀ ਤੇ ਪਟਾਕੇ ਪਾਉਂਦੀ ਨਜ਼ਰ ਆਏਗੀ, ਯਾਨੀ ਕਿ ਇਸੇ ਮਹੀਨੇ ਦੇ ਵਿਚਕਾਰ ਵਿਚਕਾਰ ਜੋ ਜਾਣਕਾਰੀ ਹੈ ਕਿ ਕੁਝ ਹੋਰ ਕਾਰਵਾਈਆਂ ਜਿਹੜੀਆਂ ਉਹ ਇਸ ਪੂਰੇ ਮਾਮਲੇ 'ਚ ਜਾਂ ਇਸ ਤੋਂ ਜੁੜੇ ਮਾਮਲੇ ਤੋਂ ਇਲਾਵਾ ਕਹਿ ਲਈਏ ਕਿ ਸਿੱਧਾ ਸੈਕਟਰ ਤਿੰਨ, ਸੈਕਟਰ ਦੋ ਤੱਕ ਜਾਂਦੀਆਂ ਨਜ਼ਰ ਆਉਣਗੀਆਂ। ਸੋ ਚੰਡੀਗੜ੍ਹ ਦਾ ਸੈਕਟਰ ਤਿੰਨ, ਸੈਕਟਰ ਦੋ ਕਾਫੀ ਅਹਿਮ ਹੈ। ਮੈਂ ਇਸ ਕਰਕੇ ਕਹਿ ਰਿਹਾ ਕਿ ਤਾਰਾਂ ਪਹੁੰਚ ਚੁੱਕੀਆਂ ਨੇ ਔਰ ਇਹ ਤਾਰਾਂ ਜੁੜ ਵੀ ਚੁੱਕੀਆਂ ਨੇ ਹਰਚਰਨ ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ। ਹਾਲਾਂਕਿ ਇਸ ਗ੍ਰਿਫਤਾਰੀ ਤੋਂ ਬਾਅਦ ਸਿਆਸੀ ਲੋਕਾਂ ਦੇ ਵਿੱਚ ਤਾਂ ਇੱਕ ਪਾਸੇ ਤਰਥੱਲੀ ਹੈ ਹੀ, ਪਰ ਦੂਜੇ ਪਾਸੇ ਬਿਊਰੋਕ੍ਰੇਸੀ ਵੀ ਹੁਣ ਸਕਤੇ ਦੇ ਵਿੱਚ ਹੈ। ਹੋਣਾ ਲਾਜ਼ਮੀ ਹੈ ਕਿਉਂਕਿ ਦੀਵਾਲੀ ਦਾ ਮੌਕਾ ਹੈ। ਦੀਵਾਲੀ ਦੇ ਮੌਕੇ ਅਫਸਰਾਂ ਦੇ ਘਰ ਵੈਸੇ ਹੀ ਗੱਡੀਆਂ ਬਹੁਤ ਖੜੀਆਂ ਹੁੰਦੀਆਂ, ਜਿਹੜੇ ਲੋਕ ਪਹੁੰਚੇ ਹੁੰਦੇ, ਪਰ ਹੁਣ ਇਹ ਦੀਵਾਲੀ ਥੋੜੀ ਜੀ ਧੁੰਦਲੀ ਜੀ ਪੈਂਦੀ ਨਜ਼ਰ ਆ ਰਹੀ ਹੈ ਕਿਉਂਕਿ ਅਫਸਰਾਂ ਨੇ ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਆਪਣੇ ਗਾਰਡ ਵਾਲਿਆਂ ਨੂੰ, ਆਪਣੇ ਮੁਲਾਜ਼ਮਾਂ ਨੂੰ ਕਹਿਤਾ ਕਿ ਬਹੁਤੇ ਲੋਕਾਂ ਨੂੰ ਮਿਲਣ ਲਈ ਨਾ ਸੱਦੋ, ਕੀ ਪਤਾ ਕਦੋਂ ਰੇਡ ਪੈ ਜੇ। ਸੋ ਦੀਵਾਲੀ ਤੇ ਹੁਣ ਥੋੜਾ ਜਿਹਾ ਅਫਸਰ ਸਤਰਕ ਹੋ ਗਏ ਨੇ, ਕਿਉਂਕਿ ਕਈ ਵਾਰੀ ਹੋ ਸਕਦਾ ਹੈ ਕਿ ਦੀਵਾਲੀ ਦੇ ਗਿਫਟਾਂ ਦੇ ਬਹਾਨੇ ਕੋਈ ਇੱਕ ਟਰੈਪ ਲੱਗ ਜਾਏ ਤੇ ਕੋਈ ਕੰਮ ਹੋ ਜਾਏ। ਪਰ ਇਹ ਹੈ ਕਿ ਕੇਂਦਰੀ ਏਜੰਸੀਆਂ ਦੇ ਅੜਿੱਕੇ 'ਚ ਜ਼ਰੂਰ ਐਸੀ ਕਹਿ ਸਕਦੇ ਹਾਂ ਕਿ ਹੁਣ ਪੰਜਾਬ ਆ ਚੁੱਕਿਆ ਹੈ। ਪੰਜਾਬ ਦੇ ਕਈ ਅਫਸਰ ਰਡਾਰ ਤੇ ਨੇ, ਚਾਹੇ ਉਹ ਆਈਪੀਐਸ ਨੇ, ਚਾਹੇ ਆਈਏਐਸ ਨੇ। ਔਰ ਇਕੱਲਾ ਇਹੀ ਨਹੀਂ, ਸਰਕਾਰ ਦਾ ਤੰਤਰ ਵੀ, ਜਿਹੜਾ ਸਰਕਾਰ ਚਲਾਉਣ ਵਾਲਾ ਤੰਤਰ ਹੈ, ਚਾਹੇ ਉਹ ਪੰਜਾਬ ਦਾ ਹੈ ਜਾਂ ਫਿਰ ਦਿੱਲੀ ਦਾ ਹੈ, ਉਹ ਜਿਹੜਾ ਹੁਣ ਕੇਂਦਰੀ ਏਜੰਸੀਆਂ ਦੇ ਅੜਿੱਕੇ 'ਚ ਹੈ। ਸੋਰਸਸ ਇਹ ਦੱਸ ਰਹੇ ਨੇ ਕਿ ਅਗਲੀ ਕਾਰਵਾਈ ਜੇ ਕੁਝ ਹੁੰਦੀ ਹੈ ਤੇ ਜ਼ਮੀਨਾਂ ਤੋਂ ਜੁੜੇ ਕਿਸੇ ਮਸਲੇ ਦੇ ਵਿੱਚ ਵੱਡੀ ਕਾਰਵਾਈ ਹੋ ਸਕਦੀ ਹੈ। ਸੋਰਸਸ ਤੋਂ ਇਹ ਖਬਰ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਜ਼ਮੀਨਾਂ ਨੂੰ ਲੈ ਕੇ ਇੱਕ ਵੱਡਾ ਖੇਡ ਚੱਲ ਰਿਹਾ ਹੈ, ਉਸ ਤੇ ਨਜ਼ਰ ਕੇਂਦਰੀ ਏਜੰਸੀਆਂ ਦੀ ਬਣੀ ਹੋਈ ਹੈ ਔਰ ਜ਼ਮੀਨਾਂ ਦੇ ਮਾਮਲੇ ਦਾ ਜਿਹੜਾ ਵੀ ਵਿਭਾਗ ਹੈ, ਉਸ ਤੇ ਸਭ ਤੋਂ ਜ਼ਿਆਦਾ ਨਜ਼ਰ ਇਸ ਵੇਲੇ ਪੰਜਾਬ ਸਰਕਾਰ ਦੇ ਉਹਨਾਂ ਵਿਭਾਗਾਂ ਤੇ ਹੈਗੀ ਹੈ। ਸੋ ਕੁੱਲ ਮਿਲਾ ਕੇ ਸਕਤੇ ਦੇ ਵਿੱਚ ਪੰਜਾਬ ਸਰਕਾਰ ਹੈ। ਹਾਲਾਂਕਿ ਹਰਚਰਨ ਭੁੱਲਰ ਦੀ ਗ੍ਰਿਫਤਾਰੀ ਨੇ ਇਹ ਜ਼ਰੂਰ ਸੋਚਣ ਨੂੰ ਮਜਬੂਰ ਕਰਤਾ ਪੰਜਾਬ ਸਰਕਾਰ ਨੂੰ ਜਾਂ ਬਿਊਰੋਕ੍ਰੇਸੀ ਨੂੰ ਕਿ ਆਖਿਰਕਾਰ ਕਿਵੇਂ ਬਚਿਆ ਜਾਵੇ, ਪਰ ਕੁੱਲ ਮਿਲਾ ਕੇ ਕਹਿ ਸਕਨੇ ਆ ਕਿ ਆਉਣ ਵਾਲੇ ਦਿਨ ਇੰਨੇ ਸੌਖੇ ਨਹੀਂ ਹੋਣਗੇ। ਸਤਰਕ ਰਹਿਣਾ ਪਏਗਾ, ਸਾਵਧਾਨ ਰਹਿਣਾ ਪਏਗਾ ਤੇ ਸਭ ਤੋਂ ਵੱਡੀ ਗੱਲ, ਇਮਾਨਦਾਰ ਰਹਿਣਾ ਪਏਗਾ, ਨਹੀਂ ਤੇ ਤਿਆਰੀ ਪੱਕੀ ਹੈ।